ਫਾਜ਼ਿਲਕਾ ਸਦਰ ਥਾਣੇ ਦਾ ਕਿਸਾਨ ਯੂਨੀਅਨ ਵੱਲੋਂ ਕੀਤਾ ਗਿਆ ਘਿਰਾਓ। ਅੱਜ ਫਾਜ਼ਿਲਕਾ ਦੇ ਸਦਰ ਥਾਣੇ ਦਾ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਘਿਰਾਵ ਕੀਤਾ ਗਿਆ। ਕਿਸਾਨ ਆਗੂਆਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਨੁਮਾਇੰਦੇ ਲਵਪ੍ਰੀਤ ਸਿੰਘ ਦੀ, ਜੋ ਕਿ ਕੁਝ ਮਹੀਨੇ ਪਹਿਲਾਂ ਇੱਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਸੀ। ਹਾਦਸੇ ਤੋਂ ਬਾਅਦ ਕਿਸਾਨ ਯੂਨੀਅਨ ਦੇ ਆਗੂਆਂ ਨੂੰ ਇਹ ਪਤਾ ਚੱਲਿਆ ਕਿ ਜਿਸ ਗੱਡੀ ਨਾਲ ਇਹ ਹਾਦਸਾ ਵਾਪਰਿਆ, ਉਹ ਗੱਡੀ ਇੱਕ ਪੁਲਿਸ ਮੁਲਾਜ਼ਮ ਦੀ ਹੈ, ਜਿਸ ਤੋਂ ਬਾਅਦ ਕਿਸਾਨਾਂ ਵੱਲੋਂ ਉਸ ਦਾ ਵਿਰੋਧ ਕੀਤਾ ਗਿਆ ਔਰ ਬਣਦੀ ਕਾਰਵਾਈ ਦੀ ਮੰਗ ਕੀਤੀ ਗਈ, ਪਰ ਅਜੇ ਤੱਕ ਉਹਨਾਂ ਦਾ ਕਹਿਣਾ ਹੈ ਕਿ ਚੰਗੀ ਤਰ੍ਹਾਂ ਜਾਂਚ ਕਰਕੇ ਬਣਦੀ ਕਾਰਵਾਈ ਨਹੀਂ ਕੀਤੀ ਗਈ। ਹੁਣ ਤੁਹਾਨੂੰ ਪਹਿਲਾਂ ਸੁਣਾਉਂਦੇ ਹਾਂ ਕਿਸਾਨ ਆਗੂਆਂ ਦੇ ਬਿਆਨ, ਉਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਦੇ ਰੂਬਰੂ ਕਰਾਂਗੇ ਕੀ ਹੈ ਪੂਰਾ ਮਾਮਲਾ। ਬਣੇ ਰਹਿਣਾ ਇਸ ਵੀਡੀਓ ਦੇ ਅਖੀਰ ਤੱਕ। ਫਾਜ਼ਿਲਕਾ ਤੋਂ ਲਖਵੀਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੈਟਰ ਇਹ ਹੈ ਜੀ, ਲਗਭਗ ਅੱਜ ਤੋਂ ਪੰਜ ਮਹੀਨੇ ਪਹਿਲਾਂ ਸਾਡਾ ਇੱਕ ਸਾਥੀ ਲਵਪ੍ਰੀਤ, ਜਿਹੜਾ ਕਿ ਆਪਣੀ ਭੈਣ ਦੀ ਸ਼ਾਦੀ ਦੇ ਸਬੰਧ ਦੇ ਵਿੱਚ ਇੱਕ ਦਿਨ ਪਹਿਲਾਂ, ਸਿਰਫ ਵਿਆਹ ਤੋਂ ਇੱਕ ਦਿਨ ਪਹਿਲਾਂ, ਮੈਂ ਸਵੇਰ ਦੇ ਵਕਤ ਸਵੇਰੇ ਸਵੇਰੇ ਟਰੈਕਟਰ ਟਰਾਲੀ ਤੇ ਸਬਜ਼ੀ ਲੈਣ ਆ ਰਿਹਾ ਸੀ, ਤਾਂ ਪਿੱਛੋਂ ਇੱਕ ਆਪਣੇ ਫਾਜ਼ਿਲਕਾ ਜ਼ਿਲ੍ਹੇ ਦਾ ਪੁਲਿਸ ਮੁਲਾਜ਼ਮ, ਜਿਹੜਾ ਕਿ ਆਪਣੀ ਪੁਰਾਣੀ, ਕਾਫੀ ਪੁਰਾਣੀ ਐਕਸਪਾਇਰ ਹੋਈ ਗੱਡੀ ਲੈ ਕੇ ਬੜੀ ਸਪੀਡ ਦੇ ਵਿੱਚ ਆ ਰਿਹਾ ਸੀ, ਤਾਂ ਪਿੱਛੋਂ ਗੱਡੀ ਉਹ ਟਰਾਲੀ ਦੇ ਵਿੱਚ ਟਕਰਾਈ, ਜਿਹਦੇ ਦੌਰਾਨ ਸਾਡਾ ਸਾਥੀ ਟਰਾਲੀ ਤੋਂ ਡਿੱਗਿਆ ਤੇ ਗੰਭੀਰ ਜ਼ਖਮੀ ਹੋ ਗਿਆ। ਉਸ ਘਟਨਾ ਦੇ ਨਾਲ ਜੁੜੇ ਹੋਏ ਸਾਡੇ ਜ਼ਿਲ੍ਹੇ ਦੇ ਸਾਡੇ ਜ਼ਿਲ੍ਹਾ ਪ੍ਰਧਾਨ ਸੁਰਿੰਦਰ ਲਾਧੂਕਾ ਜੀ ਵੀ ਉਸ ਸ਼ਾਦੀ ਦੇ ਸਬੰਧ ਦੇ ਵਿੱਚ ਕਾਰ ਤੇ ਸਬਜ਼ੀ ਲੈਣ ਆਏ ਹੋਏ ਸੀ, ਉਹ ਪਹਿਲਾਂ ਆ ਗਏ ਸੀ। ਤਾਂ ਜਦੋਂ ਉਹਨਾਂ ਨੂੰ ਪਤਾ ਲੱਗਿਆ, ਉਹਨਾਂ ਨੇ ਜਾ ਕੇ ਦੇਖਿਆ ਤਾਂ ਦੋਨਾਂ ਜ਼ਖਮੀਆਂ ਨੂੰ ਲਿਆ ਕੇ ਸਿਵਲ ਹਸਪੀਟਲ ਦਾਖਲ ਕਰਾਇਆ ਗਿਆ। ਪਰ ਉਸ ਟਾਈਮ ਪ੍ਰਸ਼ਾਸਨ ਨੇ ਡਾਕਟਰਾਂ ਨੂੰ ਫੋਨ ਕੀਤਾ, ਇੱਕ ਤਾਂ ਸਵੇਰ ਦਾ ਟਾਈਮ ਸੀ, ਡਾਕਟਰ ਵੈਸੇ ਘੱਟ ਸੀ, ਤਾਂ ਫੋਨ ਕੀਤਾ ਕਿ ਸਾਡਾ ਜਿਹੜਾ ਮੁਲਾਜ਼ਮ ਹੈ ਇਹਨੂੰ ਬਚਾਓ, ਇਹਦੇ ਸੱਟਾਂ ਬਹੁਤ ਜ਼ਿਆਦਾ ਹੈ। ਤਾਂ ਜਿਹੜੇ ਉਹ ਡਾਕਟਰ ਸੀ, ਉਹਨਾਂ ਦਾ ਸਾਰਾ ਧਿਆਨ ਉਹ ਪੁਲਿਸ ਮੁਲਾਜ਼ਮ ਤੇ ਹੋ ਗਿਆ ਤੇ ਅੱਧੇ ਪੌਣੇ ਦੇ ਘੰਟ ਅੱਧੇ ਪੌਣੇ ਘੰਟੇ ਦੇ ਅੰਦਰ ਅੰਦਰ ਸਾਡਾ ਜਿਹੜਾ ਸਾਥੀ ਲਵਪ੍ਰੀਤ ਹੈ, ਉਹ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ। ਤਾਂ ਉਸ ਤੋਂ ਬਾਅਦ ਸਾਰਾ ਦਿਨ ਪੁਲਿਸ ਪ੍ਰਸ਼ਾਸਨ ਆਓ ਜੀ ਜਾਓ ਜੀ ਕਰਦਾ ਰਿਹਾ, ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ। ਅਖੀਰ ਜਥੇਬੰਦੀ ਨੇ ਆਪਣਾ ਪ੍ਰੈਸ਼ਰ ਪਾ ਕੇ ਸ਼ਾਮ ਨੂੰ ਤਿੰਨ ਵਜੇ ਦੇ ਕਰੀਬ ਡੀਐਸਪੀ ਨੂੰ ਇੱਥੇ ਬੁਲਾ ਕੇ ਜਥੇਬੰਦੀ ਦੇ ਜ਼ੋਰ ਤੇ ਉਸ ਮੁਲਜ਼ਮ ਦੇ ਖਿਲਾਫ ਪਰਚਾ ਕਰਵਾਇਆ। ਪਰਚਾ ਦਰਜ ਹੋਣ ਤੋਂ ਬਾਅਦ ਸਾਡੇ ਸਾਥੀ ਦਾ ਰਾਤ ਨੂੰ ਹਨੇਰੇ ਹੋਏ ਸੰਸਕਾਰ ਹੋਇਆ। ਉਸ ਤੋਂ ਦੋ ਦਿਨਾਂ ਬਾਅਦ ਹੀ ਉਸ ਮੁਲਾਜ਼ਮ ਦੇ ਪਰਿਵਾਰ ਵੱਲੋਂ ਲਵਪ੍ਰੀਤ ਦੇ ਪਰਿਵਾਰ ਨੂੰ ਧਮਕੀਆਂ ਜਾਂਦੀਆਂ ਰਹੀਆਂ ਕਿ ਤੁਸੀਂ ਪਰਚਾ ਕਰਾ ਲਿਆ, ਤੁਹਾਨੂੰ ਦੇਖ ਲਾਂਗੇ, ਅਸੀਂ ਇਹ ਕਰ ਲਾਂਗੇ, ਉਹ ਕਰ ਲਾਂਗੇ। ਉਹਦੇ ਸਬੰਧ ਦੇ ਵਿੱਚ ਅਸੀਂ ਐਸਐਸਪੀ ਸਾਹਿਬ ਨੂੰ ਵੀ ਮਿਲੇ, ਐਸਐਸਪੀ ਸਾਹਿਬ ਨੇ ਆਸ਼ਵਾਸਨ ਦਵਾਇਆ ਕਿ ਨਹੀਂ, ਅਸੀਂ ਬਣਦੀ ਕਾਰਵਾਈ ਕਰਾਂਗੇ, ਪਰ ਉਸ ਤੋਂ ਬਾਅਦ ਉਸ ਮੁਲਾਜ਼ਮ ਵੱਲੋਂ ਇਨਕੁਆਇਰੀ ਲਾ ਕੇ ਪਰਚਾ ਨੂੰ ਪਰਚੇ ਨੂੰ ਖਾਰਜ ਕਰਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਜਥੇਬੰਦੀ ਦਾ ਦਬਾਅ ਹੋਣ ਕਰਕੇ ਐਸਐਸਪੀ ਸਾਹਿਬ ਨੂੰ ਅਸੀਂ ਆਪਣੀ ਇੱਕ ਲੈਟਰ ਪੈਡ ਤੇ ਮੰਗ ਪੱਤਰ ਦਿੱਤਾ ਕਿ ਇਸ ਦੋਸ਼ੀ ਵਿਅਕਤੀ ਦੇ ਖਿਲਾਫ ਕੋਰਟ 'ਚ ਚਲਾਨ ਪੇਸ਼ੀ ਕੀਤਾ ਜਾਵੇ, ਪਰ ਪੁਲਿਸ ਵੱਲੋਂ ਜਿਹੜੀ ਕਾਰਗੁਜ਼ਾਰੀ ਹੈ ਉਹਦੀ ਬਿਲਕੁਲ ਨਾ ਮਾਤਰ ਰਹੀ। ਤਾਂ ਅਖੀਰ ਸਾਨੂੰ ਇਹ ਸੰਘਰਸ਼ ਵਿੱਢਣਾ ਪਿਆ। ਅਸੀਂ ਪੁਲਿਸ ਨੂੰ ਚੈਲੰਜ ਕੀਤਾ ਕਿ ਜੇ ਤੁਸੀਂ ਚਲਾਨ ਪੇਸ਼ ਨਾ ਕੀਤਾ ਤਾਂ ਅਸੀਂ ਤੁਹਾਡੇ ਖਿਲਾਫ ਤੇਰਾਂ ਤਰੀਕ ਨੂੰ ਧਰਨਾ ਦੇਵਾਂਗੇ, ਤੁਹਾਡੇ ਖਿਲਾਫ ਰੋਸ ਪ੍ਰਦਰਸ਼ਨ ਕਰਾਂਗੇ, ਜਿਹਦਾ ਅੱਜ ਤੇਰਾਂ ਤਰੀਕ ਆਈ ਹੈ ਤਾਂ ਅਸੀਂ ਇਹ ਧਰਨਾ ਵਿੱਢਿਆ।
ਇਹ ਚਲਾਨ ਪੇਸ਼ ਕਰਨ ਦੀ ਸੀਮਾ ਨਿਕਲ ਚੁੱਕੀ ਹੈ ਜੀ?
ਬਿਲਕੁਲ ਨਿਕਲ ਜੇ, ਨੱਬੇ ਦਿਨ ਦਾ ਟਾਈਮ ਹੁੰਦਾ ਜੀ। ਇਹੀ ਕੋਈ ਆਮ ਵਿਅਕਤੀ ਦੋਸ਼ੀ ਹੁੰਦਾ ਤਾਂ ਨੱਬੇ ਦਿਨਾਂ ਤੋਂ ਪਹਿਲਾਂ ਪਹਿਲਾਂ ਇਹਨਾਂ ਨੇ ਚਲਾਨ ਪੇਸ਼ ਕਰ ਦੇਣਾ ਸੀ, ਹੋ ਸਕਦਾ ਉਹਦੇ ਪਰਿਵਾਰ ਦੇ ਵੀ ਇੱਕ ਜੀਆਂ ਨੂੰ ਐਡ ਕਰ ਲੈਂਦੇ, ਪਰ ਇਹ ਪੰਜ ਮਹੀਨਿਆਂ ਤੋਂ ਵੱਧ ਟਾਈਮ ਬੀਤ ਚੁੱਕਿਆ, ਹਜੇ ਤੱਕ ਉਸ ਦੋਸ਼ੀ ਦੇ ਖਿਲਾਫ ਚਲਾਨ ਨਹੀਂ ਪੇਸ਼ ਹੋਇਆ।
ਇਹੀ ਕਿਹਾ ਜਾ ਰਿਹਾ ਸੀ ਕਿ ਵੀ ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ, ਇਹਦੀ ਕੋਈ ਰਿਟਰਨ ਸ਼ਿਕਾਇਤ ਕੀਤੀ ਸੀ ਕਿ ਵੀ ਕਿਹੜੇ ਬੰਦਿਆਂ ਦਿੱਤੀ?
ਰਿਟਨ ਰਿਟਨ ਸ਼ਿਕਾਇਤ ਨਹੀਂ ਅਸੀਂ ਕੀਤੀ। ਰਿਟਨ ਸ਼ਿਕਾਇਤ ਕੀ ਹੈ, ਆਪਣੇ ਜਿਹੜੇ ਐਸਐਸਪੀ ਸਾਹਿਬ ਹੈ ਉਹਦੇ ਕੋਲੇ ਉਹ ਦੋਸ਼ੀ ਨੇ ਇਨਕੁਆਇਰੀ ਲਾਈ ਹੈ ਕਿ ਮੇਰੇ ਖਿਲਾਫ ਝੂਠਾ ਮੁਕੱਦਮਾ ਦਰਜ ਕੀਤਾ ਗਿਆ। ਤੁਸੀਂ ਇਹ ਦੇਖੋ ਵੀ ਇੱਕ ਪਾਸੇ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਤੇ ਪੁਲਿਸ ਮੁਲਾਜ਼ਮ ਜਿਹੜਾ ਖੁਦ ਦੋਸ਼ੀ ਹੈ ਉਹ ਕਹਿ ਰਿਹਾ ਝੂਠਾ ਮੁਕੱਦਮਾ ਦਰਜ ਕੀਤਾ ਗਿਆ। ਝੂਠਾ ਉਹਦੇ 'ਚ ਕੀ ਹੋ ਗਿਆ? ਕਿਸੇ ਦੀ ਮੌਤ ਨੂੰ ਕਦੇ ਝੂਠਾ ਸਾਬਤ ਕੀਤਾ ਜਾ ਸਕਦਾ? ਉਸ ਤੋਂ ਬਾਅਦ ਉਹ ਐਸਐਸਪੀ ਤੋਂ ਇਨਕੁਆਇਰੀ ਐਸਪੀ ਐਚ ਕੋਲੇ ਆਉਂਦੀ ਹੈ ਤੇ ਐਸਪੀ ਐਚ ਸਾਹਿਬ ਦੇ ਰੀਡਰ ਅੱਗੋਂ ਪਰਿਵਾਰ ਨੂੰ ਕਹਿੰਦੇ ਆ ਕਿ ਸਾਡੇ ਲਿਖੇ ਹੋਏ ਬਿਆਨਾਂ ਤੇ ਜਾਂ ਤਾਂ ਸਾਈਨ ਕਰ ਦਿਓ, ਨਹੀਂ ਤਾਂ ਤੁਹਾਨੂੰ ਤੀਜੇ ਦਿਨ ਇੱਥੇ ਥਾਣੇ 'ਚ ਗੇੜਾ ਮਰਾਈ ਰੱਖਾਂਗੇ, ਤੁਹਾਡੀ ਕਾਰਵਾਈ ਕੋਈ ਨਹੀਂ ਹੋਣੀ। ਤਾਂ ਜਿਹਦੇ ਸਬੰਧ ਦੇ ਵਿੱਚ ਅਸੀਂ ਰਿਟਨ ਐਸਐਸਪੀ ਸਾਹਿਬ ਨੂੰ ਲਿਖ ਕੇ ਦਿੱਤਾ ਹੋਇਆ। ਪੇਸ਼ ਨਹੀਂ ਹੁੰਦਾ ਤਾਂ ਇਹਦੇ ਸਬੰਧ ਦੇ ਵਿੱਚ ਇੱਕ ਕਮੇਟੀ ਬਣ ਗਈ ਹੈ, ਜਿਹਦੇ ਵਿੱਚ ਸਾਡੀ ਸੂਬਾ ਟੀਮ ਦੇ ਆਗੂ ਵੀ ਹੈ, ਜ਼ਿਲ੍ਹਾ ਟੀਮ ਦੇ ਆਗੂ ਵੀ ਹੈ, ਭਰਾਤਰੀ ਜਥੇਬੰਦੀਆਂ ਦੇ ਆਗੂ ਵੀ ਹੈ। ਤਾਂ ਉਹ ਕਮੇਟੀ ਜੋ ਫੈਸਲਾ ਲਵੇਗੀ, ਇਦੋਂ ਐਕਸ਼ਨ ਹੈ ਜਿਹੜਾ ਉਹ ਸਖਤ ਹੋਵੇਗਾ, ਇਦੋਂ ਨਰਮ ਨਹੀਂ ਹੋਵੇਗਾ।
ਮੈਂ ਸੁਰਿੰਦਰ ਲਾਧੂਕਾ, ਜ਼ਿਲ੍ਹਾ ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਸਾਡੇ ਸਾਥੀ ਲਵਪ੍ਰੀਤ ਦੀ ਲਗਭਗ ਪੰਜ ਮਹੀਨੇ ਪਹਿਲਾਂ ਰੋਡ ਐਕਸੀਡੈਂਟ ਦੇ ਦੌਰਾਨ ਮੌਤ ਹੋ ਜਾਂਦੀ ਹੈ। ਉਹਨੂੰ ਅਸੀਂ ਐਕਸੀਡੈਂਟ ਨਹੀਂ ਗਿਣਾਂਗੇ, ਉਹਨੂੰ ਅਸੀਂ ਕਤਲ ਗਿਣਾਂਗੇ। ਇੱਕ ਸਾਈਡ ਤੇ ਖੜੀ ਟਰਾਲੀ ਖੜੀ ਦੇ ਵਿੱਚ ਪਿੱਛੋਂ ਲਿਆ ਕੇ ਮਾਰਨਾ, ਕਾਰ ਲਗਭਗ ਪੰਦਰਾਂ ਸਾਲ ਐਕਸਪਾਇਰ ਹੈ, ਜਿਹਦੀ ਫਿਟਨੈਸ ਨਾ ਹੋਣ ਕਰਕੇ, ਉਹਦੀ ਅਣਗਹਿਲੀ ਕਰਕੇ ਸਾਡਾ ਜਿਹੜਾ ਸਾਥੀ ਸਾਥੋਂ ਵਿਛੜ ਗਿਆ।
ਵਿਛੜਨ ਤੋਂ ਬਾਅਦ ਪੁਲਿਸ ਦਾ ਧੱਕਾ ਇੰਨਾ ਕਿ ਜ਼ਿਆਦਾ, ਐਫ ਆਈ ਆਰ ਕਰਨ ਨੂੰ ਕੋਈ ਤਿਆਰ ਨਹੀਂ ਸੀ, ਜਿਹਦੇ ਮਜਬੂਰਨ ਸਾਨੂੰ ਡੈੱਡ ਬੋਡੀ ਜਿਹੜੀ ਹੈ ਰੋਡ ਤੇ ਲਿਆਉਣ ਦੀ ਨੌਬਤ ਆ ਗਈ। ਉਹਦੇ ਚਲਦਿਆਂ ਪ੍ਰਸ਼ਾਸਨ ਨੇ ਐਫ ਆਈ ਆਰ ਦਰਜ ਕੀਤੀ। ਦਰਜ ਕਰਨ ਤੋਂ ਬਾਅਦ ਦੋਸ਼ੀਆਂ ਵੱਲੋਂ ਲਗਾਤਾਰ ਧਮਕੀਆਂ ਆਈਆਂ। ਧਮਕੀਆਂ ਤੋਂ ਬਾਅਦ ਦੋਸ਼ੀ ਨੇ ਐਸ ਪੀ ਦੇ ਇਨਕੁਆਰੀ ਲਾਈ। ਇਨਕੁਆਰੀ ਚੋਂ ਕੀ ਲਿਖਦਾ ਹੈ ਕਿ ਹੁੱਲੜਬਾਜ਼ੀ ਕਰਦੇ ਆਉਂਦੇ ਸੀ, ਉਹਨਾਂ ਨੇ ਇੱਕੋ ਦਮ ਟਰੈਕਟਰ ਵੱਟਿਆ, ਜਿਹਦੇ ਚੋਂ ਮੇਰੀ ਗੱਡੀ ਤੇ ਨੁਕਸਾਨ ਹੋ ਗਿਆ ਤੇ ਮੈਨੂੰ ਇਹ ਮੁਕੱਦਮੇ ਤੋਂ ਜਿਹੜਾ ਹੈ ਪਰਚਾ ਖਾਰਜ ਕਰਕੇ ਮੈਨੂੰ ਬਾਹਰ ਕੱਢਿਆ ਜਾਵੇ। ਔਰ ਉਹਦੇ ਰੀਡਰਾਂ ਦੇ ਵੱਲੋਂ ਪਰਿਵਾਰ ਨੂੰ ਅਕਸਰ ਧਮਕਾਇਆ ਜਾਂਦਾ ਰਿਹਾ ਵੀ ਤੁਸੀਂ ਇੱਥੇ ਸਾਈਨ ਕਰ ਦਿਓ, ਨਹੀਂ ਤਾਂ ਜਿਹੜਾ ਅਸੀਂ ਦੂਜੇ ਚੌਥੇ ਦਿਨ ਤੁਹਾਨੂੰ ਬੁਲਾਵਾਂਗੇ। ਔਰ ਪਰਿਵਾਰ ਨੂੰ ਜਿਹੜਾ ਇੰਨਾ ਕੁ ਹਰਾਸਮੈਂਟ ਕੀਤਾ ਕਿ ਉਹਨਾਂ ਦੇ ਮਾਤਾ ਜਿਹੜੀ ਹੈ ਦਿਮਾਗੀ ਅਪਸੈਟ ਹੋ ਗਈ। ਉਹਨਾਂ ਨੂੰ ਗੋਲੀ ਜਾਂ ਇੰਜੈਕਸ਼ਨ ਤੋਂ ਬਿਨਾਂ ਰਾਤ ਨੂੰ ਨੀਂਦ ਨਹੀਂ ਆਉਂਦੀ। ਪਰਿਵਾਰ ਜਿਹੜਾ ਇੱਥੋਂ ਤੱਕ ਪਰਿਵਾਰ ਦੀ ਜਿਹੜੀ ਆ ਗਈ ਵੀ ਪਰਿਵਾਰ ਜਾਂ ਤਾਂ ਮਰ ਜਾਂਦਾ ਤੇ ਜਾਂ ਕੁਝ ਵੀ ਕਰ ਜਾਂਦਾ। ਉਹਦੇ ਚੋਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪਰਿਵਾਰ ਦੀ ਬਾਂਹ ਫੜੀ ਔਰ ਜਿਹੜਾ ਅਸੀਂ ਅੱਜ ਇਹ ਧਰਨਾ ਪ੍ਰਸ਼ਾਸਨ ਦੇ ਖਿਲਾਫ, ਪ੍ਰਸ਼ਾਸਨ ਧੱਕੇਸ਼ਾਹੀ ਦੇ ਖਿਲਾਫ ਜਿਹੜਾ ਅੱਜ ਲਾ ਰਹੇ ਹਾਂ ਅਸੀਂ, ਪਰਿਵਾਰ ਨੂੰ ਅਕਸਰ ਹੀ ਉਹਨਾਂ ਦੇ ਜਿਹੜੇ ਰਿਸ਼ਤੇਦਾਰਾਂ ਵੱਲੇ ਜਾ ਕੇ ਕਿਹਾ ਜਾਂਦਾ ਕੋਈ ਨਾ ਅਸੀਂ ਮੁਲਾਜ਼ਮ ਆ, ਦੇਖ ਲਾਂਗੇ। ਝੂਠੇ ਪਰਚੇ 'ਚ ਫਸਾਉਣ ਦੇ ਵੀ ਜਿਹੜੇ ਨਾਲ ਉਹਨਾਂ ਨੇ ਧਮਕੀਆਂ ਦਿੱਤੀਆਂ। ਮਿੰਟ ਪਹਿਲਾਂ ਹੀ ਫੋਨ ਆਇਆ, ਉਹ ਵੀ ਇੱਕ ਚੌਕੀ ਇੰਚਾਰਜ ਦਾ, ਲਾਧੂਕਾ ਮੰਡੀ ਇੰਚਾਰਜ ਦਾ ਫੋਨ ਆਇਆ ਵੀ ਆ ਕੇ ਗੱਲ ਕਰੋ।
ਸਰ, ਤੁਸੀਂ ਅੰਦਰ ਗੱਲਬਾਤ ਕਰਨ ਜਾਓਗੇ ਜਾਂ ਜਾਂ ਉਹਨਾਂ ਨੂੰ ਬਾਹਰ ਆਉਣਾ ਪਏਗਾ?
ਹਾਂਜੀ ਬਿਲਕੁਲ, ਨਹੀਂ ਨਹੀਂ ਗੱਲਬਾਤ ਲਈ ਅਸੀਂ ਤਿਆਰ ਹਾਂ। ਸਾਡੀ ਕਮੇਟੀ ਬਣ ਗਈ ਹੈ, ਸਾਡੇ ਨਾਲ ਹੋਰ ਵੀ ਭਰਾਤਰੀ ਜਥੇਬੰਦੀ ਆਈਆਂ ਹੈ, ਉਹਨਾਂ ਦੇ ਵੀ ਇੱਕ ਇੱਕ ਸਾਥੀ ਜਿਹੜਾ ਗੱਲਬਾਤ ਲਈ ਅਸੀਂ ਜ਼ਰੂਰ ਜਾਵਾਂਗੇ। ਜੇ ਗੱਲਬਾਤ ਚੋਂ ਹੱਲ ਹੁੰਦਾ ਤਾਂ ਜ਼ਰੂਰ ਅਸੀਂ ਕਰਾਂਗੇ।
ਸਰ, ਸਰਕਾਰ ਕਹਿੰਦੀ ਹੈਗੀ ਹੈ ਵੀ ਹਰ ਨਾਗਰਿਕ ਦੀ ਸੁਰੱਖਿਆ ਅਸੀਂ ਸੁ- ਜਿਹੜੀ ਹੈ ਸੁਨਿਸ਼ਚਿਤ ਕਰਦੇ ਹੈਗੇ ਆ, ਹਰ ਬੰਦੇ ਦੇ ਨਾਲ ਖੜਦੇ ਆ। ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੇ ਆਮ ਆਦਮੀ ਆਮ ਆਦਮੀ ਦੀ ਸਰਕਾਰ ਆਮ ਲੋਕਾਂ ਵਾਸਤੇ ਹੈਗੀ ਹੈ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ ਜੀ, ਪੰਜ ਮਹੀਨੇ ਹੋ ਗਏ ਸਾਥੀ ਦੀ ਮੌਤ ਹੋਈ ਨੂੰ, ਅਜੇ ਤੱਕ ਚਲਾਨ ਪੇਸ਼ ਨਹੀਂ ਹੋਇਆ। ਸਗੋਂ ਅਸੀਂ ਇਹਦੇ 'ਚੋਂ ਵੀ ਸੋਚਦੇ ਹਾਂ ਰਾਜਨੀਤਿਕ ਜਿਹੜਾ ਬੰਦਿਆਂ ਤੇ ਇਹਦੇ ਤੇ ਹੱਥ ਹੋ ਸਕਦਾ, ਦਬਾਅ ਹੋ ਸਕਦਾ, ਨਹੀਂ ਤਾਂ ਵਰਨਾ ਚਲਾਨ ਕਦੋਂ ਦਾ ਪੇਸ਼ ਹੋ ਜਾਂਦਾ।
ਅੱਜ ਮੈਂ ਇੱਥੇ ਆਇਆ ਤੇ ਇੱਕ ਪਰਚੇ ਦੇ ਬਾਰੇ ਦੱਸਿਆ ਜਿਸ ਸੰਬੰਧੀ ਤੁਸੀਂ ਧਰਨਾ ਦਿੱਤਾ, ਪਹਿਲਾਂ ਵੀ ਟਾਈਮ ਲਿਆ ਸੀਗਾ ਉਹਦੇ ਵਿੱਚ, ਤੇ ਉਹਦੇ 'ਚ ਐਕਸੀਡੈਂਟ ਕੇਸ ਹੋਇਆ। ਉਹ ਮੈਂ ਇਹਨਾਂ ਤੋਂ ਫਾਈਲ ਵੀ ਇਹਨਾਂ ਤੋਂ ਮੰਗਾ ਲਈ ਐਸ ਐਚ ਓ ਤੋਂ, ਤੇ ਉਹ ਅਸੀਂ ਸਾਰਿਆਂ ਦੀ ਮੰਗ ਆ ਵੀ ਇਹ ਜਿਹੜਾ ਚਲਾਨ ਜਿਹੜਾ ਅਦਾਲਤ ਕੋਰਟ 'ਚ ਦਿੱਤਾ ਜਾਵੇ, ਜਿਹਦੇ ਸੰਬੰਧੀ ਇੱਕ ਇਨਕੁਆਇਰੀ ਕੋਈ ਚੱਲ ਰਹੀ ਸੀ, ਉਹ ਆਪਾਂ ਕਰਾ ਕੇ ਵਿਦਇਨ ਟਾਈਮ ਇਹਨਾਂ ਨੂੰ ਆਪਾਂ ਲੈ ਲਿਆ। ਅਬ ਐਸ ਐਚ ਓ ਦਾ ਟਾਈਮ ਲਿਆ ਕਿ ਅੱਠ ਦਸ ਦਿਨ ਦੇ ਵਿੱਚ ਅਸੀਂ ਜਿਹੜਾ ਉਹ ਹੈ ਟੂ ਕੋਰਟ ਜਿਹੜਾ ਅਸੀਂ ਉਹ ਕਰਾ ਦਿੰਦੇ ਆ। ਤੁਹਾਡੀ ਮੰਗ ਦੇ ਉੱਤੇ ਅਸੀਂ ਪੂਰੇ ਗੌਰ ਦੇ ਨਾਲ ਅਫਸਰਾਂ ਨਾਲ ਵੀ ਗੱਲ ਹੋ ਗਈ ਹੈ, ਇਹ ਜਿਹੜਾ ਤੁਹਾਡਾ ਕੰਮ ਕਰਾ ਦਿੱਤਾ ਜਾਏਗਾ, ਇਹ ਆਸ਼ਵਾਸਨ ਦਿੰਦੇ ਹਾਂ ਤੁਹਾਨੂੰ। ਧੰਨਵਾਦ।
ਸੋ ਸਾਥੀਓ, ਮੈਂ ਬੇਨਤੀ ਕਰਾਂਗਾ ਰੇਸ਼ਮ ਮਿੱਡਾ ਜੀ ਸਟੇਜ ਤੇ।